ਛੋਟੇ ਸ਼ੁਭ ਦੇ ਆਉਂਦੇ ਜਿੱਥੇ ਸਾਰੇ ਪਾਸੇ ਜਸ਼ਨ ਮਨਾਏ ਜਾ ਰਹੇ ਨੇ, ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ, ਉੱਥੇ ਹੀ ਸਿੱਧੂ ਮੂਸੇਵਾਲੇ ਦੇ ਪਰਿਵਾਰਕ ਮੈਂਬਰ ਦੇ ਘਰ ਦੀਆਂ ਤਸਵੀਰਾਂ ਨੇ, ਜਿਸ ਦਾ ਨਾਂ ਸੁਖਪਾਲ ਸਿੰਘ ਪਾਲੀ ਆ। ਉਸ ਦੇ ਘਰ ਅੱਜ ਮਹਿਫਲਾਂ ਸਜੀਆਂ ਨੇ, ਨਿੰਮ ਵੀ ਬੰਨਿਆ, ਲੱਡੂ ਵੀ ਵੰਡੇ ਗਏ ਤੇ ਆ ਬੀਬੀਆਂ ਨੇ ਬੋਲੀਆਂ ਪਾ ਪਾ ਕੇ ਖੜਦੂ ਪੱਟਤਾ ਤੇ ਗੱਲਾਂ ਕੀ ਸੀ ਵੀ ਅੱਜ ਧਰਤੀ ਪੈਰ ਨਹੀਂ ਲੱਗਦਾ, ਸਾਡਾ ਸ਼ੋਭਾ ਆ ਗਿਆ। ਤੇ ਇਹ ਪਿਆਰ ਜਿਹੜਾ ਕਹਿ ਸਕਦੇ ਆ ਵੀ ਸਿੱਧੂ ਮੂਸੇਵਾਲੇ ਨੇ ਜਿਹੜਾ ਪਿਆਰ ਕਮਾਇਆ ਸੀ, ਅੱਜ ਉਹ ਪਰਿਵਾਰ ਨੂੰ ਵੀ ਮਿਲ ਰਿਹਾ ਤੇ ਉਸ ਛੋਟੇ ਭਾਈ ਨੂੰ ਵੀ ਮਿਲ ਰਿਹਾ ਜੋ ਹਵੇਲੀ ਦੇ ਵਿੱਚ ਨਿੱਕੇ ਪੈਰੀ ਸ਼ੁਭ ਦੀ ਐਂਟਰੀ ਹੋਈ ਆ। ਤਾਂ ਉਸ ਤੋਂ ਬਾਅਦ ਸਾਰਾ ਪਿੰਡ ਜਿਹੜਾ ਨਿੰਮ ਬੰਨਣ ਤੇ ਲੱਗਿਆ ਹੋਇਆ, ਖੁਸ਼ੀ ਮਨਾਉਣ ਤੇ ਲੱਗਿਆ ਹੋਇਆ। ਤਾਂ ਉੱਥੇ ਹੀ ਅੱਜ ਪਾਲੀ ਨੰਬਰਦਾਰ ਦੇ ਘਰੇ ਵੀ ਜਿਹੜੀ ਮਹਿਫਲ ਲੱਗੀ, ਉਹ ਜਸ਼ਨ ਜਿਹੜਾ ਤੁਹਾਨੂੰ ਸੁਣਾਉਂਦੇ ਆ। ਸੋਸ਼ਲ ਮੀਡੀਆ ਤੇ ਵੀਡੀਓ ਦੇਖ ਕੇ ਤੁਸੀਂ ਹੈਰਾਨ ਹੋਵੋਗੇ ਵੀ ਬੀਬੀਆਂ ਨੂੰ ਚਾਅ ਕਿੰਨਾ ਗਾ, ਜਿਹੜਾ ਘਰੇ ਬੀਬੀਆਂ ਨੇ ਇਕੱਠ ਕੀਤਾ, ਉਹ ਇਕੱਠ ਵੀ ਗਵਾਹੀ ਭਰਦਾ ਕਿ ਸਿੱਧੂ ਮੂਸੇਵਾਲੇ ਦਾ ਪਿਆਰ ਲੋਕਾਂ ਦੇ ਦਿਲਾਂ 'ਚ ਕਿੰਨਾ ਜ਼ਿਆਦਾ ਵਸਿਆ ਹੋਇਆ। ਤਾਂ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰਕੇ ਕਰਿਓ ਸ਼ੇਅਰ। ਆਓ ਸੁਣਦੇ ਹਾਂ ਇਹ ਬੀਬੀਆਂ ਦਾ ਮੇਲਾ ਜਿਹੜਾ ਬੀਬੀਆਂ ਨੇ ਬੋਲੀਆਂ ਪਾਈਆਂ, ਖੜਦੂ ਪੱਟਿਆ ਗਾ, ਸੁਣ ਕੇ ਕਰਿਓ ਸ਼ੇਅਰ।
ਤੈਨੂੰ ਵੀਰਾ ਪੁੱਤ ਦਾ ਛੱਡਾ, ਤੇਰੇ ਬੱਬੇ ਨੂੰ ਗੁਮਾਰੇ ਦੀਆਂ ਪਾਈਆਂ, ਤੈਨੂੰ ਵੀਰਾ ਪੁੱਤ ਦਾ ਛੱਡਾ। ਜਦ ਘਰ ਜਨਮਿਆ ਪੁੱਤ ਵੇ ਬਾਬੁਲਾ ਹੁੰਦਾ ਵੇ ਬਾਬੁਲਾ।
ਮਾੜਾ ਹੋ ਜਾਓ।
ਤਾਂ ਤੁਸੀਂ ਵੀ ਸੁਣਿਆ ਦੋਸਤੋ ਵੀ ਬੀਬੀਆਂ ਨੇ ਕਿਵੇਂ ਰੰਗ ਬੰਨਿਆ। ਸਿੱਧੂ ਮੂਸੇਵਾਲੇ ਦੇ ਪਿਤਾ ਵੀ ਪਹੁੰਚੇ ਸੀ, ਉਹਨਾਂ ਮੂਰੇ ਵੀ ਖੜਦੂ ਪੜਤਾ। ਇੱਕੋ ਹੀ ਗੱਲ ਵਾਰ-ਵਾਰ ਕਿ ਸਾਡੇ ਤਾਂ ਅੱਜ ਧਰਤੀ ਪੈਰ ਨਹੀਂ ਲੱਗਦੇ, ਸਾਡਾ ਛੋਟਾ ਸ਼ੁਭ ਆ ਗਿਆ ਤੇ ਸਾਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ ਕਿ ਘਰ ਦੇ ਵਿੱਚ ਖੁਸ਼ੀਆਂ ਪਰਤੀਆਂ ਨੇ ਤੇ ਅੱਜ ਉਹ ਜਸ਼ਨ ਮਨਾਇਆ ਜਾ ਰਿਹਾ ਪਿੰਡ ਮੂਸੇ ਦੇ ਵਿੱਚ। ਪਾਲੀ ਨੰਬਰਦਾਰ ਦੇ ਘਰੇ ਇਹ ਮਾਹੌਲ ਬਣਿਆ ਆ। ਤਸਵੀਰਾਂ ਤੁਹਾਡੇ ਸਾਹਮਣੇ ਨੇ ਦੋਸਤੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਜਿਨ੍ਹਾਂ ਨੂੰ ਇਹ ਵੀਡੀਓ ਵਧੀਆ ਲੱਗਦੀ ਹੈ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।